ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਕੋਈ ਰੁਕਾਵਟ ਜਾਂ ਸਮੱਸਿਆ ਆ ਰਹੀ ਹੈ, ਤਾਂ ਅੱਜ ਤੁਹਾਨੂੰ ਵਿਆਹ ਦਾ ਇੱਕ ਮਹਾਨ ਉਪਾਅ ਦੱਸਣ ਵਾਲੇ ਹਾਂ, ਜਿਸ ਨੂੰ ਕਰਦਿਆਂ ਹੀ 24 ਘੰਟਿਆਂ ਦੇ ਅੰਦਰ ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਮੰਗਲੀਕ ਕਾਰਜ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਵਿਆਹ ਦੇ ਉਪਾਅ ਇਸ ਲਈ ਜ਼ਿਆਦਾ ਅਸੀਂ ਦੱਸ ਰਹੇ ਹਾਂ ਕਿਉਂਕਿ ਅੱਸੂ ਮਹੀਨੇ ਤੋਂ ਬਾਅਦ ਦੇ ਵਿੱਚ ਜਿਹੜੇ ਦਿਨ ਆ ਰਹੇ ਹਨ, ਕਿਉਂਕਿ ਅੱਸੂ ਮਹੀਨੇ ਵਿੱਚ ਜਿਹੜੇ ਦਿਨ ਹੁੰਦੇ ਹਨ, ਜੇਕਰ ਅਸੀਂ ਇਹਨਾਂ ਦਿਨਾਂ ਵਿੱਚ ਉਪਾਅ ਕਰ ਲਈਏ ਤਾਂ ਇਹ ਉਪਾਅ ਸਾਡੇ ਲਈ ਬੜੇ ਹੀ ਕਾਰਗਰ ਸਾਬਿਤ ਹੋ ਜਾਂਦੇ ਹਨ। ਵਿਆਹ ਨਾਲ ਜੁੜੇ ਵੱਖ-ਵੱਖ ਉਪਾਅ ਅਸੀਂ ਇਸ ਲਈ ਦੱਸਦੇ ਰਹਿੰਦੇ ਹਾਂ ਕਿਉਂਕਿ ਸਾਰਿਆਂ ਦੀਆਂ ਹੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ। ਸਾਰਿਆਂ ਦੀਆਂ ਜਨਮ ਕੁੰਡਲੀਆਂ ਵੱਖ-ਵੱਖ ਹੁੰਦੀਆਂ ਹਨ, ਸਾਰਿਆਂ ਦੇ ਗ੍ਰਹਿ ਵੀ ਵੱਖ-ਵੱਖ ਹੁੰਦੇ ਹਨ। ਇਸ ਲਈ ਸਾਰਿਆਂ ਲਈ ਹੀ ਉਪਾਅ ਫਿਰ ਵੱਖਰੇ ਹੋ ਜਾਂਦੇ ਹਨ। ਕੋਈ ਉਪਾਅ ਕਿਸੇ ਤੇ ਵੀ ਲਾਗੂ ਹੋ ਸਕਦਾ ਹੈ, ਉਹਨਾਂ ਦੀ ਜਨਮ ਕੁੰਡਲੀ ਅਤੇ ਉਹਨਾਂ ਦੇ ਗ੍ਰਹਿਾਂ ਅਨੁਸਾਰ ਹੀ ਹੋ ਸਕਦਾ ਹੈ। ਜੇਕਰ ਸਾਧ ਸੰਗਤ ਜੀ ਤੁਸੀਂ ਵਿਆਹ ਨਾਲ ਜੁੜੀ ਕਿਸੇ ਵੀ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਇਹ ਉਪਾਅ ਤੁਸੀਂ ਜ਼ਰੂਰ ਕਰਕੇ ਵੇਖਿਓ। ਮੰਨ ਲਓ ਤੁਹਾਡੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਵਿਆਹ ਦੇ ਯੋਗ ਨਹੀਂ ਬਣ ਪਾ ਰਹੇ, ਤੁਹਾਡੀ ਜੋ ਵੀ ਉਮਰ ਹੈ ਉਹ ਵਿਆਹ ਦੀ ਉਮਰ ਤੋਂ ਕਈ ਗੁਣਾ ਜ਼ਿਆਦਾ ਹੁੰਦੀ ਜਾ ਰਹੀ ਹੈ। ਹੁਣ ਤੱਕ ਜੇਕਰ ਵਿਆਹ ਦੇ ਯੋਗ ਨਹੀਂ ਬਣੇ ਹਨ, ਤੁਸੀਂ ਚਾਹੁੰਦੇ ਹੋ ਜਲਦੀ ਤੋਂ ਜਲਦੀ ਵਿਆਹ ਹੋ ਜਾਵੇ, ਮਾਤਾ ਪਿਤਾ ਜਿਹੜੇ ਹਨ ਬੱਚਿਆਂ ਦੇ ਵਿਆਹ ਲਈ ਪੂਜਾ ਪਾਠ ਤੇ ਉਪਾਅ ਕਰ ਲੈਣ, ਪਰ ਹੁਣ ਤੱਕ ਤੁਹਾਨੂੰ ਕੋਈ ਵੀ ਬੱਚਿਆਂ ਦੇ ਵਿਆਹ ਦੀ ਜਲਦੀ ਲਈ ਪੂਜਾ ਪਾਠ ਵੀ ਜੇਕਰ ਤੁਸੀਂ ਕਰ ਲਏ ਹਨ, ਉਪਾਅ ਵੀ ਕਰ ਲਏ ਹਨ, ਪਰ ਹੁਣ ਤੱਕ ਤੁਹਾਨੂੰ ਉਸ ਦਾ ਕੋਈ ਵੀ ਨਤੀਜਾ ਵੇਖਣ ਨੂੰ ਨਹੀਂ ਮਿਲਿਆ। ਮਾਤਾ ਪਿਤਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਚੁੱਕੇ ਹਨ। ਸੋ ਇਸ ਲਈ ਇਹ ਵੀਡੀਓ ਤੁਹਾਡੇ ਲਈ ਹੀ ਹੈ। ਸਾਧ ਸੰਗਤ ਜੀ, ਸਾਰੇ ਹੀ ਜਾਣਦੇ ਹਾਂ ਕਿ ਜਿਸ ਘਰ ਦੇ ਵਿੱਚ ਬੱਚਿਆਂ ਦੇ ਵਿਆਹ ਸਹੀ ਸਮੇਂ ਤੇ ਨਹੀਂ ਹੁੰਦੇ, ਉਸ ਘਰ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਉਸ ਤੋਂ ਕਈ ਜ਼ਿਆਦਾ ਪਰੇਸ਼ਾਨ ਉਹਨਾਂ ਦੇ ਮਾਤਾ ਪਿਤਾ ਹੋ ਜਾਂਦੇ ਹਨ। ਜੇਕਰ ਤੁਹਾਡੇ ਨਾਲ ਵੀ ਅਜਿਹੀ ਸਮੱਸਿਆ ਬਣੀ ਹੋਈ ਹੈ, ਵਿਆਹ ਦੇ ਵਿੱਚ ਦੇਰੀ ਚੱਲ ਰਹੀ ਹੈ, ਰਿਸ਼ਤੇ ਨਹੀਂ ਆ ਰਹੇ ਜਾਂ ਰਿਸ਼ਤੇ ਆਉਂਦੇ ਤਾਂ ਹਨ ਪਰ ਗੱਲ ਨਹੀਂ ਬਣਦੀ, ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਬਸ ਕਿਸੇ ਵੀ ਦਿਨ ਇਹ ਵਾਲਾ ਉਪਾਅ ਕਰ ਲੈਣਾ ਹੈ। ਸਾਧ ਸੰਗਤ ਜੀ, 100% ਤੁਹਾਡਾ ਕੰਮ ਹੋ ਜਾਵੇਗਾ, ਰਿਸ਼ਤਿਆਂ ਦੀ ਲਾਈਨ ਲੱਗ ਜਾਵੇਗੀ, ਰਿਸ਼ਤੇ ਵੀ ਆਉਣਗੇ, ਵਿਆਹ ਵੀ ਬੜੀ ਜਲਦੀ ਤੈਅ ਹੋ ਜਾਵੇਗਾ। ਸਾਧ ਸੰਗਤ ਜੀ, ਜਲਦੀ ਵਿਆਹ ਦੇ ਲਈ ਸਾਡੇ ਜੋਤਿਸ਼ ਸ਼ਾਸਤਰ ਦੇ ਵਿੱਚ ਕਈ ਸਾਰੇ ਉਪਾਅ ਦੱਸੇ ਜਾਂਦੇ ਹਨ। ਜੇਕਰ ਅਸੀਂ ਇਹਨਾਂ ਉਪਾਵਾਂ ਨੂੰ ਪੂਰੇ ਵਿਸ਼ਵਾਸ ਤੇ ਸ਼ਰਧਾ ਨਾਲ ਕਰਦੇ ਹਾਂ, ਵਿਧੀ ਵਿਧਾਨ ਨਾਲ ਕਰਦੇ ਹਾਂ, ਨਿਸ਼ਚਿਤ ਰੂਪ ਨਾਲ ਵਿਆਹ ਵਿੱਚ ਜੋ ਵੀ ਰੁਕਾਵਟ ਆ ਰਹੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਬਹੁਤ ਜਲਦੀ ਵਿਆਹ ਦੇ ਯੋਗ ਵੀ ਬਣ ਜਾਂਦੇ ਹਨ। ਸਾਧ ਸੰਗਤ ਜੀ, ਵਿਆਹ ਵਿੱਚ ਜੋ ਰੁਕਾਵਟਾਂ ਆਉਂਦੀਆਂ ਹਨ ਉਹ ਕਈ ਕਾਰਨਾਂ ਕਰਕੇ ਆਉਂਦੀਆਂ ਹਨ।
ਹੋ ਸਕਦਾ ਤੁਹਾਡੇ ਉੱਤੇ ਪਿੱਤਰ ਦੋਸ਼ ਹੋਵੇ, ਤੁਹਾਡੇ ਜੋ ਪੂਰਵਜ ਹਨ ਉਹ ਨਾਰਾਜ਼ ਹੋਣ, ਜਿਸ ਕਾਰਨ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ। ਇਹ ਵੀ ਹੋ ਸਕਦਾ ਹੈ ਕਿ ਕਿਸੇ ਨੇ ਤੁਹਾਡਾ ਲਗਨ ਬੰਨ੍ਹ ਦਿੱਤਾ ਹੋਵੇ। ਜਦੋਂ ਵੀ ਕੋਈ ਵਿਆਹ ਦਾ ਲਗਨ ਬੰਨ੍ਹ ਦਿੰਦਾ ਹੈ, ਮੰਗਲਿਕ ਕਾਰਜ ਵਿੱਚ ਵਿਆਹ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਫਿਰ ਤੁਸੀਂ ਚਾਹੇ ਕੁਝ ਵੀ ਕਰ ਲਓ, ਜਦੋਂ ਤੱਕ ਤੁਸੀਂ ਉਪਾਅ ਨਹੀਂ ਕਰੋਗੇ ਉਸ ਦਾ ਹੱਲ ਨਹੀਂ ਨਿਕਲੇਗਾ, ਵਿਆਹ ਹੋ ਹੀ ਨਹੀਂ ਸਕਦਾ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਸਰਲ ਤੇ ਛੋਟਾ ਜਿਹਾ ਉਪਾਅ ਦੱਸਣ ਵਾਲੇ ਹਾਂ। ਇਸ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਵਿਆਹ ਵਿੱਚ ਜੋ ਵੀ ਰੁਕਾਵਟ ਆ ਰਹੀ ਹੈ ਬਹੁਤ ਹੀ ਆਸਾਨੀ ਨਾਲ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਉਪਾਅ ਬਹੁਤ ਹੀ ਸਰਲ ਹੈ, ਕੋਈ ਵੀ ਵਿਅਕਤੀ ਇਸ ਨੂੰ ਕਰ ਸਕਦਾ ਹੈ। ਇਸ ਨੂੰ ਮਾਤਾ ਪਿਤਾ ਵੀ ਆਪਣੇ ਬੱਚਿਆਂ ਦੇ ਲਈ ਜਲਦੀ ਵਿਆਹ ਦੇ ਲਈ ਕਰ ਸਕਦੇ ਹਨ। ਜੇਕਰ ਮਾਤਾ ਪਿਤਾ ਕਿਸੇ ਕਾਰਨ ਕਰਕੇ ਨਹੀਂ ਕਰ ਸਕਦੇ ਜਾਂ ਬੱਚੇ ਖੁਦ ਕਰਨਾ ਚਾਹੁੰਦੇ ਹਨ, ਉਹ ਵੀ ਆਪਣੇ ਜਲਦੀ ਵਿਆਹ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਹਨ। ਤਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਵੇਗੀ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣ ਲੈਣਾ ਜੀ, ਕਿਉਂਕਿ ਜਦੋਂ ਤੁਸੀਂ ਅੱਧੀ ਅਧੂਰੀ ਵੀਡੀਓ ਵੇਖਦੇ ਹੋ ਤਾਂ ਉਪਾਅ ਨੂੰ ਸਹੀ ਤਰ੍ਹਾਂ ਨਹੀਂ ਸਮਝ ਪਾਉਂਦੇ। ਉਪਾਅ ਨੂੰ ਤੁਸੀਂ ਫਿਰ ਗਲਤ ਤਰੀਕੇ ਨਾਲ ਕਰ ਲੈਂਦੇ ਹੋ, ਜਿਸ ਕਰਕੇ ਤੁਹਾਡੀ ਸਮੱਸਿਆ ਜਿਹੜੀ ਹੈ ਸੁਲਝਣ ਦੀ ਬਜਾਏ ਹੋਰ ਵੱਧ ਜਾਂਦੀ ਹੈ। ਕਿਉਂਕਿ ਮੰਨਿਆ ਜਾਂਦਾ ਹੈ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਜਿਹੇ ਸਮੇਂ ਵਿੱਚ ਅਸੀਂ ਉਪਾਅ ਤਾਂ ਕਰ ਲੈਂਦੇ ਹਾਂ, ਪਰ ਜੇਕਰ ਅਸੀਂ ਉਸ ਵਿੱਚ ਥੋੜ੍ਹੀ ਜਿਹੀ ਵੀ ਗਲਤੀ ਕਰ ਲੈਂਦੇ ਹਾਂ, ਸਾਡੇ ਜੋ ਕਾਰਜ ਹੁੰਦੇ ਹਨ ਉਹ ਨਹੀਂ ਬਣਦੇ। ਫਿਰ ਤੁਸੀਂ ਕਹਿਣ ਲੱਗ ਜਾਂਦੇ ਹੋ ਕਿ ਉਪਾਅ ਹੀ ਬੇਕਾਰ ਹੈ, ਇਹ ਕੰਮ ਨਹੀਂ ਕਰਦਾ। ਇਸ ਲਈ ਤੁਹਾਨੂੰ ਇਹੀ ਕਹਿਣਾ ਚਾਹਾਂਗੇ, ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ, ਉਸ ਤੋਂ ਬਾਅਦ ਹੀ ਇਸ ਉਪਾਅ ਨੂੰ ਕਰਿਓ। ਹੁਣ ਉਪਾਅ ਦੀ ਸ਼ੁਰੂਆਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਾਧ ਸੰਗਤ ਜੀ, ਉਪਾਅ ਨੂੰ ਕਰਨਾ ਕਿਵੇਂ ਹੈ? ਇਸ ਲਈ ਤੁਹਾਨੂੰ ਇੱਕ ਗਲਾਸ ਪਾਣੀ ਚਾਹੀਦਾ ਹੈ ਤੇ ਨਾਲ ਚਾਹੀਦਾ ਹੈ ਕਪੂਰ। ਸਭ ਤੋਂ ਪਹਿਲਾਂ ਤੁਸੀਂ ਇੱਕ ਗਿਲਾਸ ਪਾਣੀ ਤੇ ਕਪੂਰ ਲੈ ਲੈਣਾ ਹੈ। ਫਿਰ ਜਿਹੜਾ ਜਲ ਤੁਸੀਂ ਲਿਆ ਹੈ ਉਹ ਤੁਸੀਂ ਸਾਰੇ ਜਾਣਦੇ ਹੋ ਕਿ ਪਾਣੀ ਇੱਕ ਦੇਵਤਾ ਹੁੰਦਾ ਹੈ, ਤਾਂ ਉਹ ਤੁਹਾਨੂੰ ਵੱਖਰੇ ਤੌਰ ਤੇ ਈਸ਼ਵਰ ਦੀ ਕਿਰਪਾ ਪ੍ਰਾਪਤ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਜਲ ਦੇਵਤਾ ਹੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦੇਵੇਗਾ। ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ। ਕਿਸੇ ਵੀ ਦਿਨ, ਜਿਸ ਵੀ ਦਿਨ ਤੁਹਾਨੂੰ ਸਮਾਂ ਮਿਲਦਾ ਹੈ, ਇਹ ਉਪਾਅ ਕਰ ਸਕਦੇ ਹੋ। ਤੁਹਾਨੂੰ ਚਮਤਕਾਰ 24 ਘੰਟਿਆਂ ਵਿੱਚ ਵੇਖਣ ਨੂੰ ਮਿਲ ਜਾਵੇਗਾ ਤੇ 100% ਮਿਲੇਗਾ। ਬਸ ਵਿਸ਼ਵਾਸ ਰੱਖਣਾ ਹੈ, ਮਨ ਵਿੱਚ ਸ਼ਰਧਾ ਰੱਖਣੀ ਹੈ। ਵਿਸ਼ਵਾਸ ਨਾਲ ਕੀਤਾ ਗਿਆ ਕੋਈ ਵੀ ਕੰਮ ਬੇਕਾਰ ਨਹੀਂ ਜਾਵੇਗਾ, ਇਹ ਤਾਂ ਪਹਿਲਾਂ ਦੱਸ ਦਿੱਤਾ ਹੈ। ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਯਾਨੀ ਕਿ ਮਾਤਾ ਪਿਤਾ ਵੀ ਕਰ ਸਕਦੇ ਹਨ ਆਪਣੇ ਬੱਚਿਆਂ ਦੇ ਵਿਆਹ ਦੀ ਜਲਦੀ ਲਈ। ਬੱਚੇ ਖੁਦ ਵੀ ਉਪਾਅ ਨੂੰ ਕਰ ਸਕਦੇ ਹਨ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਲੈਣੀਆਂ ਹੋਣਗੀਆਂ 2 ਕਪੂਰ ਦੀਆਂ ਟਿੱਕੀਆਂ।
ਦੋ ਕਪੂਰ ਦੀਆਂ ਟਿੱਕੀਆਂ ਲੈ ਲਵਾਂਗੇ, ਨਾਲ ਹੀ ਇੱਕ ਗਲਾਸ ਪਾਣੀ ਤੇ ਬਸ ਇੰਨੀਆਂ ਹੀ ਚੀਜ਼ਾਂ ਤੁਹਾਨੂੰ ਲੈਣੀਆਂ ਹਨ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਹ ਜੋ ਉਪਾਅ ਹੈ ਇਹ ਤੁਹਾਨੂੰ ਕਰਨਾ ਹੋਵੇਗਾ ਰਾਤ ਦੇ ਵਿੱਚ। ਰਾਤ ਵਿੱਚ ਕਰਨਾ ਹੈ ਇਹ ਉਪਾਅ। ਜਿਸ ਦਿਨ ਵੀ ਤੁਸੀਂ ਰਾਤ ਨੂੰ ਇਹ ਉਪਾਅ ਕਰਨਾ ਹੈ, ਪੂਰੇ ਹਫ਼ਤੇ ਵਿੱਚ ਕਿਸੇ ਵੀ ਦਿਨ ਭਾਵੇਂ ਤੁਸੀਂ ਕਰ ਸਕਦੇ ਹੋ, ਨਤੀਜਾ ਤੁਹਾਨੂੰ ਮਿਲੇਗਾ ਹੀ ਮਿਲੇਗਾ। ਰਾਤ ਤੁਸੀਂ ਇੱਕ ਗਲਾਸ ਪਾਣੀ ਲੈਣਾ ਹੈ, ਦੋ ਕਪੂਰ ਦੀਆਂ ਟਿੱਕੀਆਂ ਲੈਣੀਆਂ ਹਨ। ਇੱਥੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਮੰਨ ਕੇ ਚੱਲੋ ਤੁਹਾਡੇ ਬੱਚੇ ਦੇ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ, ਦੇਰੀ ਚੱਲ ਰਹੀ ਹੈ। ਜੇਕਰ ਉਹ ਕਿਤੇ ਬਾਹਰ ਰਹਿੰਦੇ ਹਨ, ਬਾਹਰਲੀ ਕੰਟਰੀ 'ਚ ਰਹਿੰਦੇ ਹਨ ਜਾਂ ਬਾਹਰ ਕੰਮ ਕਰਦੇ ਹਨ, ਉਹ ਇਸ ਉਪਾਅ ਨੂੰ ਕਰ ਸਕਦੇ ਹਨ। ਉਹਨਾਂ ਨੂੰ ਵੀ ਕਰਨਾ ਆਸਾਨ ਹੈ, ਉਹਨਾਂ ਨੂੰ ਵੀ ਕਰ ਲੈਣਾ ਚਾਹੀਦਾ ਹੈ ਆਪਣੀ ਖੁਦ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ, ਕਿਉਂਕਿ ਇਹ ਸਮੱਸਿਆਵਾਂ ਕੋਈ ਛੋਟੀ ਨਹੀਂ ਹੁੰਦੀ, ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਜਦੋਂ ਲਗਾਤਾਰ ਵਿਆਹ ਵਿੱਚ ਦੇਰੀ ਚੱਲਦੀ ਹੈ, ਇਸ ਦੇ ਨਾਲ ਬੱਚੇ ਦੀ ਪੂਰੀ ਜ਼ਿੰਦਗੀ ਹੀ ਪ੍ਰਭਾਵਿਤ ਹੁੰਦੀ ਹੈ। ਚਾਹੇ ਤੁਹਾਡੀ ਕਿੰਨੀ ਹੀ ਉਮਰ ਹੋ ਗਈ ਹੋਵੇ, ਤੁਸੀਂ ਇੱਕ ਵਾਰ ਕਰਕੇ ਇਸ ਉਪਾਅ ਨੂੰ ਜ਼ਰੂਰ ਵੇਖ ਲਿਓ, ਯਕੀਨ ਮੰਨਿਓ ਤੁਹਾਡੀ ਹਰ ਇੱਛਾ ਪੂਰੀ ਹੋ ਜਾਵੇਗੀ। ਤਾਂ ਜਿਵੇਂ ਹੀ ਰਾਤ ਹੋ ਜਾਵੇ, ਬੱਚੇ ਹੋਣ ਤਾਂ ਆਪਣੇ ਕਮਰੇ ਵਿੱਚ ਇੱਕ ਗਲਾਸ ਪਾਣੀ ਲੈ ਜਾਣ। ਗਲਾਸ ਕੋਈ ਵੀ ਹੋਵੇ, ਕੱਚ ਦਾ ਹੋਵੇ, ਸਟੀਲ ਦਾ ਹੋਵੇ, ਉਹ ਵੀ ਲੈ ਸਕਦੇ ਹੋ, ਕੋਈ ਸਮੱਸਿਆ ਨਹੀਂ ਹੈ। ਕੋਈ ਵੀ ਇੱਕ ਗਲਾਸ ਪਾਣੀ ਲੈ ਜਾਣਾ ਹੈ ਤੇ ਦੋ ਕਪੂਰ ਦੀਆਂ ਟਿੱਕੀਆਂ ਲੈ ਜਾਣੀਆਂ ਹਨ। ਹੁਣ ਜਦੋਂ ਤੁਸੀਂ ਸੌਣ ਜਾਓ ਤਾਂ ਦੋਵੇਂ ਚੀਜ਼ਾਂ ਲੈ ਕੇ ਜਾਓ, ਆਪਣੇ ਸਿਰਹਾਣੇ ਵੱਲ ਇਹ ਇੱਕ ਗਲਾਸ ਪਾਣੀ ਦਾ ਰੱਖ ਲੈਣਾ ਹੈ। ਜੇਕਰ ਮਾਂ ਇਸ ਉਪਾਅ ਨੂੰ ਕਰ ਰਹੀ ਹੋਵੇ ਤਾਂ ਮਾਂ ਨੂੰ ਵੇਖੋ ਕਿ ਇਸ ਇੱਕ ਗਲਾਸ ਨੂੰ ਪਾਣੀ ਦੇ ਬੱਚੇ ਦੇ ਸਿਰਹਾਣੇ ਰੱਖਣਾ ਚਾਹੀਦਾ ਹੈ। ਮਾਂ ਇਸ ਇੱਕ ਗਲਾਸ ਪਾਣੀ ਨੂੰ ਬੱਚੇ ਦੇ ਸਿਰਹਾਣੇ ਰੱਖ ਦੇਵੇ ਤੇ ਦੋ ਕਪੂਰ ਦੀਆਂ ਟਿੱਕੀਆਂ ਵਿੱਚੋਂ ਇੱਕ ਕਪੂਰ ਦੀ ਟਿੱਕੀ ਇਸ ਗਲਾਸ ਦੇ ਪਾਣੀ ਵਿੱਚ ਪਾ ਦਿਓ, ਇੱਕ ਕਪੂਰ ਦੀ ਟਿੱਕੀ ਬੱਚੇ ਦੇ ਸਿਰਹਾਣੇ ਦੇ ਹੇਠਾਂ ਰੱਖ ਦੇਵੇ। ਬਸ ਇੰਨਾ ਹੀ ਕੰਮ ਕਰਨਾ ਹੈ। ਮੰਨ ਲਓ ਬੱਚੇ ਦੇ ਘਰ ਤੋਂ ਕਿਤੇ ਦੂਰ ਰਹਿੰਦੇ ਹੋਣ ਤਾਂ ਕੋਈ ਕੰਮ ਦੀ ਵਜ੍ਹਾ ਕਰਕੇ ਬਾਹਰ ਰਹਿੰਦੇ ਹਨ, ਫਿਰ ਤੁਸੀਂ ਆਪਣੇ ਮਨ ਵਿੱਚ ਹੀ ਬੱਚਿਆਂ ਦੇ ਜਲਦੀ ਵਿਆਹ ਲਈ ਮਨੋਕਾਮਨਾ ਸੋਚਦੇ ਹੋ। ਤੁਸੀਂ ਜਲ ਦੇਵਤਾ ਨੂੰ ਨਮਸਕਾਰ ਕਰਕੇ ਉਹਨਾਂ ਤੋਂ ਆਪਣੇ ਮਨ ਦੀ ਜੋ ਇੱਛਾ ਹੈ ਬੱਚੇ ਦੇ ਵਿਆਹ ਨੂੰ ਲੈ ਕੇ ਉਸ ਨੂੰ ਪੂਰੀ ਕਰਨ ਲਈ ਆਖਦੇ ਹੋ। ਇੱਕ ਗਲਾਸ ਪਾਣੀ ਬੱਚੇ ਦੇ ਨਾਮ ਦਾ ਸੰਕਲਪ ਲੈਂਦੇ ਹੋਏ ਆਪਣੇ ਸਿਰਹਾਣੇ ਰੱਖ ਲਓ, ਯਾਨੀ ਕਿ ਮਾਂ ਆਪਣੇ ਸਿਰਹਾਣੇ ਰੱਖੇਗੀ। ਜਦੋਂ ਬੱਚੇ ਕੋਲ ਨਾ ਹੋਣ, ਘਰ ਤੋਂ ਬਾਹਰ ਰਹਿੰਦੇ ਹੋਣ, ਇੱਕ ਕਪੂਰ ਦੀ ਟਿੱਕੀ ਉਸ ਗਲਾਸ ਦੇ ਪਾਣੀ ਵਿੱਚ ਪਾਵੇਗੀ। ਜਿਵੇਂ ਦੱਸਿਆ, ਇੱਕ ਕਪੂਰ ਦੀ ਟਿੱਕੀ ਤੁਸੀਂ ਆਪਣੇ ਸਿਰਹਾਣੇ ਦੇ ਹੇਠਾਂ ਰੱਖ ਲੈਣੀ ਹੈ। ਕਿਸੇ ਵੀ ਉਲਝਣ ਵਿੱਚ ਨਹੀਂ ਪੈਣਾ। ਮਾਂ ਵੀ ਇਸ ਉਪਾਅ ਨੂੰ ਕਰ ਸਕਦੀ ਹੈ ਜੇਕਰ ਬੱਚੇ ਕੋਲ ਨਹੀਂ ਹਨ। ਬਸ ਇੰਨਾ ਕੰਮ ਰਾਤ ਸੌਣ ਤੋਂ ਪਹਿਲਾਂ ਤੁਹਾਨੂੰ ਕਰ ਲੈਣਾ ਹੈ। ਸਵੇਰੇ ਜਲਦੀ ਉੱਠੋ, ਜਿਵੇਂ ਹੀ ਉੱਠਦੇ ਹੋ ਜਿਹੜਾ ਇੱਕ ਕਪੂਰ ਦੀ ਟਿੱਕੀ ਵਾਲਾ ਜਲ ਸੀ, ਜਿਸ ਵਿੱਚ ਕਪੂਰ ਦੀ ਟਿੱਕੀ ਤੁਸੀਂ ਪਾਈ ਹੋਈ ਸੀ, ਤੁਸੀਂ ਜਿਸ ਕਮਰੇ ਵਿੱਚ ਉਸ ਨੂੰ ਰੱਖਿਆ, ਮੰਨ ਲਓ ਕਿ ਬੱਚੇ ਜੇਕਰ ਖੁਦ ਕਰ ਰਹੇ ਹਨ, ਖੁਦ ਦੇ ਕਮਰੇ ਵਿੱਚ ਹੈ, ਤੇ ਜੇਕਰ ਮਾਂ ਬਾਪ ਕਰ ਰਹੇ ਹਨ ਤਾਂ ਉਹਨਾਂ ਦੇ ਕਮਰੇ ਵਿੱਚ ਰੱਖਿਆ ਹੋਵੇਗਾ।
ਆਪਣੇ ਕਮਰੇ ਵਿੱਚ ਉਸ ਨੂੰ ਚੁੱਕੋ, ਆਪਣੇ ਹੀ ਕਮਰੇ ਤੋਂ ਇਸ ਦੀ ਸ਼ੁਰੂਆਤ ਕਰੋ ਕਿ ਛਿੜਕਾਅ ਕਰਨ ਦੀ। ਇੰਨਾ ਸਮਝ ਗਏ ਹੋਵੋਗੇ ਕਿ ਬੱਚੇ ਦੇ ਕਮਰੇ ਤੋਂ ਚੁੱਕਿਆ ਹੈ ਤਾਂ ਬੱਚੇ ਦੇ ਕਮਰੇ ਤੋਂ ਹੀ ਛਿੜਕਾਅ ਕਰਨਾ ਸ਼ੁਰੂ ਕਰ ਦੇਣਾ ਹੈ। ਆਪਣੇ ਕਮਰੇ ਵਿੱਚੋਂ ਚੁੱਕਿਆ ਹੈ ਤਾਂ ਉਸ ਕਮਰੇ ਤੋਂ ਛਿੜਕਾਅ ਕਰਨਾ ਸ਼ੁਰੂ ਕਰ ਦਿਓ। ਘਰ ਦੇ ਵਿੱਚ ਅਖੀਰ ਵਿੱਚ ਜਲ ਲਿਆ ਕੇ ਤੁਸੀਂ ਘਰ ਦੇ ਮੇਨ ਗੇਟ, ਯਾਨੀ ਕਿ ਤੁਹਾਡੇ ਘਰ ਦਾ ਜੋ ਮੁੱਖ ਦਰਵਾਜ਼ਾ ਹੈ, ਉੱਥੇ ਪਾਉਣਾ ਹੈ। ਇਹ ਕਪੂਰ ਵਾਲਾ ਜਲ ਜੋ ਹੈ ਇਸ ਨੂੰ ਮੇਨ ਗੇਟ ਤੇ ਪਾਉਣਾ ਹੈ। ਇਸ ਨਾਲ ਤੁਸੀਂ ਸਮਝ ਰਹੇ ਹੋਵੋਗੇ ਕਿ ਇਹ ਕੀ ਹੋ ਰਿਹਾ ਹੈ। ਇਹ ਬੱਚਿਆਂ ਦੇ ਜਿੰਨੇ ਵੀ ਵਿਆਹ ਦੇ ਦੋਸ਼ ਹਨ, ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਹਨ, ਮੰਗਲ ਕਾਰਜ ਨਹੀਂ ਹੋਣ ਦੇ ਰਹੇ, ਇਹ ਸਾਰੀਆਂ ਬੱਚੇ ਦੀ ਜ਼ਿੰਦਗੀ ਵਿੱਚੋਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵਿਟੀ ਦੂਰ ਚਲੀ ਜਾਵੇਗੀ। ਆਖਰ ਵਿੱਚ ਘਰ ਦਾ ਜੋ ਮੇਨ ਗੇਟ ਹੈ, ਤੁਸੀਂ ਇਸ ਜਲ ਦਾ ਛਿੜਕਾਅ ਕਰ ਦਿਓਗੇ ਤੇ ਜੋ ਸਿਰਹਾਣੇ ਦੇ ਹੇਠਾਂ ਤੁਸੀਂ ਟਿੱਕੀ ਰੱਖੀ ਸੀ, ਉਸ ਨੂੰ ਤੁਸੀਂ ਮੇਨ ਗੇਟ ਤੇ ਲਿਆ ਕੇ ਕਿਸੇ ਮਿੱਟੀ ਦੇ ਬਰਤਨ ਦੇ ਦੀਵੇ ਦੇ ਵਿੱਚ ਇਸ ਚੀਜ਼ ਨੂੰ ਕਿਸੇ ਪਲੇਟ ਵਿੱਚ ਰੱਖ ਸਕਦੇ ਹੋ। ਲਿਆ ਕੇ ਤੁਸੀਂ ਬਸ ਚੁੱਪਚਾਪ ਬਿਨਾਂ ਕੁਝ ਕਹੇ ਸੁਣੇ ਇਸ ਟਿੱਕੀ ਨੂੰ ਜਲਾ ਦੇਣਾ ਹੈ। ਕਿੱਥੇ ਮੇਨ ਗੇਟ ਤੇ ਲਿਆ ਕੇ ਜੋ ਸਿਰਹਾਣੇ ਦੇ ਹੇਠਾਂ ਕਪੂਰ ਦੀ ਟਿੱਕੀ ਰੱਖੀ ਸੀ, ਚੁੱਪਚਾਪ ਜਲਾ ਦਿਓ। ਤਾਂ ਸਾਧ ਸੰਗਤ ਜੀ, ਕੋਈ ਵੀ ਦਿਨ ਤੁਸੀਂ ਇਸ ਉਪਾਅ ਨੂੰ ਕਰਕੇ ਵੇਖ ਸਕਦੇ ਹੋ। ਤੁਹਾਡੀ ਜ਼ਿੰਦਗੀ ਵਿੱਚ ਇਸ ਉਪਾਅ ਦਾ ਚਮਤਕਾਰ ਹੁੰਦਿਆਂ ਹੋਇਆਂ ਤੁਸੀਂ ਜ਼ਰੂਰ ਵੇਖੋਗੇ। ਇਸ ਦਾ ਰਿਜ਼ਲਟ ਤੁਹਾਨੂੰ 24 ਘੰਟਿਆਂ ਦੇ ਅੰਦਰ ਅੰਦਰ 100% ਜ਼ਰੂਰ ਮਿਲਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਘਰ ਦੀ ਸਾਰੀ ਅਸ਼ੁਭ ਤੇ ਮੰਗਲਕਾਰੀ ਮਾੜੀ ਦ੍ਰਿਸ਼ਟੀ ਜਿਹੜੀ ਸੀ ਦੂਰ ਹੋ ਜਾਵੇਗੀ, ਜਿਸ ਦੇ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਤੈਅ ਹੋ ਜਾਣਾ ਨਿਸ਼ਚਿਤ ਹੋ ਜਾਵੇਗਾ। ਇਸ ਸਮੇਂ ਤੁਹਾਨੂੰ ਆਪਣੀ ਪਸੰਦ ਦਾ ਜੀਵਨ ਸਾਥੀ ਮਿਲ ਜਾਵੇਗਾ। ਤੁਹਾਡੇ ਘਰ ਵਿੱਚ ਵੀ ਜਲਦੀ ਹੀ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।